ਮਾੜੇ ਹਾਲਾਤ ਨੇ, ਹਰ ਵਰਗ ਇਸ ਬੀਜੇਪੀ ਸਰਕਾਰ ਤੋਂ ਦੁਖੀ ਹੈ, ਚਾਹੇ ਉਹ ਵਪਾਰੀ ਲੈ ਲਓ, ਚਾਹੇ ਤੁਸੀਂ ਮਜ਼ਦੂਰ ਲੈ ਲਓ, ਚਾਹੇ ਛੋਟੇ ਦੁਕਾਨਦਾਰ ਲੈ ਲਓ, ਚਾਹੇ ਤੁਸੀਂ ਮੁਲਾਜ਼ਮ ਲੈ ਲਓ, ਹਰ ਵਰਗ ਦੁਖੀ ਹੈ ਔਰ ਹਿੰਦੁਸਤਾਨ ਨੂੰ ਮੋਦੀ ਸਰਕਾਰ ਨੇ ਕੰਗਾਲ ਕਰਕੇ ਰੱਖਤਾ। ਉਸ ਤੋਂ ਬਾਅਦ ਜਿਹੜੇ ਆ ਸਾਡੇ ਨਵੇਂ ਨਵੇਂ ਇੱਥੋਂ ਗਏ ਨੇ ਰਵਨੀਤ ਬਿੱਟੂ ਜੀ ਔਰ ਕੰਗਨਾ ਰਣੌਤ ਜੀ, ਉਹ ਜਿਹੜਾ ਸਾਡੇ ਲੀਡਰਾਂ ਦੇ ਬੇਬਸ ਭੱਦੀ ਸ਼ਬਦਾਵਲੀ ਦਾ ਜਿਹੜਾ ਪ੍ਰਯੋਗ ਕਰ ਰਿਹਾ, ਇਹ ਬੜਾ ਨਿੰਦਣਯੋਗ ਹੈ। ਔਰ ਇਹਨਾਂ ਦੇ ਆਉਣ ਵਾਲੇ ਹਾਲਾਤ, ਜਿਹੜੇ ਅੱਜ ਆ ਮੁਰਦਾ ਸਾੜ ਰਿਹਾ, ਇਹਨਾਂ ਦੇ ਆਉਣ ਵਾਲੇ ਦਿਨਾਂ ਵਿੱਚ ਇਹ ਮੁਰਦਾ ਵੀ ਨਹੀਂ ਰਹਿਣਾ ਇਹਨਾਂ ਦਾ, ਇਹ ਮੁਰਦਾ ਵੀ ਖਤਮ ਹੋ।
ਜ਼ਿਲ੍ਹਾ ਕਾਂਗਰਸ ਕਮੇਟੀ ਪ੍ਰਧਾਨ ਦਵਿੰਦਰ ਘੁਬਾਇਆ ਵੱਲੋਂ ਅੱਜ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦਾ ਪੁਤਲਾ ਫੂਕਿਆ ਗਿਆ ਅਤੇ ਰਵਨੀਤ ਬਿੱਟੂ ਤੇ ਕੰਗਨਾ ਰਣਾਵਤ ਵੱਲੋਂ ਕੀਤੀ ਜਾ ਰਹੀ ਸ਼ਬਦਾਵਲੀ ਦਾ ਤਿੱਖਾ ਵਿਰੋਧ ਕੀਤਾ। ਇੱਥੇ ਬੋਲਦੇ ਹੋਏ ਪਹੁੰਚੇ ਹੋਰ ਵੱਖ-ਵੱਖ ਆਗੂਆਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਮੰਤਰੀ ਸਾਹਿਬ, ਪ੍ਰਦਰਸ਼ਨ ਨੂੰ ਕਿਵੇਂ ਵੇਖਦੇ ਹੋ? ਇਹਦੇ ਨਾਲ ਕੀ ਫਰਕ ਪਊਗਾ ਪਾਰਟੀ ਵਿੱਚ?
ਦੇਖੋ ਜੀ, ਕੱਲ ਪਾਰਟੀ ਦਾ ਜੋ ਆਦੇਸ਼ ਆਇਆ ਸੀ, ਸਾਡੇ ਜੋ ਰਾਜਾ ਵੜਿੰਗ ਦੇ ਪ੍ਰਧਾਨ ਸਾਹਿਬ, ਕੱਲ ਕਿਉਂਕਿ ਅਸੀਂ ਹਰ ਹਲਕੇ ਦੇ ਵਿੱਚ ਪ੍ਰੋਟੈਸਟ ਕੀਤਾ ਹੈ ਲਾਅ ਐਂਡ ਆਰਡਰ ਤੇ, ਅੱਜ ਜੋ ਸਾਡੇ ਪ੍ਰਧਾਨ ਜੀ ਨੇ ਹੁਕਮ ਕੀਤਾ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜੀ ਰਵਿੰਦਰ ਘੁਬਾਇਆ ਜੀ ਬੈਠੇ ਨੇ। ਇਹਨਾਂ ਨੇ 10 ਵਜੇ ਸਾਰੇ ਹੀ ਇਕੱਠੇ ਹੋ ਕੇ ਪ੍ਰੋਟੈਸਟ ਕੀਤਾ ਹੈ, ਕਿਉਂਕਿ ਜਾਂ ਤਾਂ ਬੀਜੇਪੀ ਦੇ ਲੀਡਰ ਜਿੰਨੇ ਨੇ, ਚਾਹੇ ਉਹ ਰਣੌਤ ਕੰਗਨਾ ਹੈ ਤੇ ਚਾਹੇ ਰਵਨੀਤ ਸਿੰਘ ਬਿੱਟੂ ਨੇ, ਆਪਣੀ ਲਗਾਮ ਤੇ ਜਿਹੜਾ ਆਪਣੀ ਜ਼ੁਬਾਨ ਤੇ ਲਗਾਮ ਪਾਉਣ, ਤੇ ਜੇ ਲਗਾਮ ਨਹੀਂ ਪਾਉਣਗੇ ਤਾਂ ਇਹ ਤਾਂ ਛੋਟਾ ਜਿਹਾ ਪ੍ਰਦਰਸ਼ਨ ਹੋਇਆ, ਅਸੀਂ ਵੱਡੇ ਵੀ ਪ੍ਰਦਰਸ਼ਨ ਕਰਾਂਗੇ, ਸਾਨੂੰ ਕਰਨਾ ਪਿਆ, ਕਿਉਂਕਿ ਕਾਂਗਰਸ ਪਾਰਟੀ ਨਾ ਕਿਸੇ ਦੀ ਕੋਈ ਬਦਨਾਮੀ ਕਰਦੀ, ਨਾ ਬੇਇੱਜ਼ਤੀ ਕਰਦੀ ਤੇ ਨਾ ਕਿਸੇ ਦੇ ਉਲਟ ਅਪਸ਼ਬਦ ਬੋਲਦੀ ਹੈ। ਪਰ ਕਾਂਗਰਸ ਪਾਰਟੀ ਕਿਸੇ ਦੇ ਉਲਟ ਅਪਸ਼ਬਦ ਜਿਹੜੀ ਸਾਡੇ ਉਲਟ ਕਹੇਗਾ, ਸਾਡੇ ਲੀਡਰ ਦੇ ਉਲਟ ਕਹੇਗਾ, ਉਹ ਬਿਲਕੁਲ ਸੁਣੇਗੀ ਵੀ ਨਹੀਂ ਔਰ ਉਹਦੇ ਸੁਣਨ ਵਾਸਤੇ ਤਿਆਰ ਵੀ ਨਹੀਂ। ਔਰ ਇਸ ਕਰਕੇ ਅੱਜ ਜਿਹੜਾ ਪ੍ਰਦਰਸ਼ਨ ਸਾਰੇ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਹੈ ਜੀ।
ਅੱਜ ਪ੍ਰਦਰਸ਼ਨ ਕੀਤਾ ਗਿਆ ਜੀ, ਕੀ ਕਾਰਨ ਹੈ ਜੀ?
ਅੱਜ ਪੂਰੇ ਦੇਸ਼ ਦੇ ਵਿੱਚ ਹੀ ਜਿਹੜਾ ਬੀਜੇਪੀ ਦੇ ਲੀਡਰ, ਚਾਹੇ ਉਹ ਰਵਨੀਤ ਬਿੱਟੂ ਹੈ, ਕੰਗਨਾ ਰਣੌਤ ਹੈ ਜਾਂ ਹੋਰ ਛੋਟੇ ਮੋਟੇ ਜਿਹੜੇ ਇਹਨਾਂ ਦੇ ਕੋਈ ਐਮਐਲਏ, ਕੋਈ ਐਮਪੀ ਹੈ, ਜਿਨ੍ਹਾਂ ਨੂੰ ਬੋਲਣ ਦਾ ਹੀ ਪਤਾ ਨਹੀਂ ਕਿ ਇੱਕ ਜਿਹੜੇ ਸਾਡੇ ਦੇਸ਼ ਦੇ ਲੀਡਰ ਰਾਹੁਲ ਗਾਂਧੀ ਜੀ ਓਪੋਜੀਸ਼ਨ ਦੇ ਲੀਡਰ ਨੇ ਲੋਕ ਸਭਾ ਦੇ ਵਿੱਚ, ਉਹਨਾਂ ਬਾਰੇ ਕਿਸ ਤਰ੍ਹਾਂ ਬੋਲਣਾ ਹੈ ਔਰ ਗਲਤ ਸ਼ਬਦਾਵਲੀ ਵਰਤ ਕੇ ਜਿਹੜਾ ਰਾਹੁਲ ਗਾਂਧੀ ਜੀ ਨੂੰ ਬਦਨਾਮ ਕਰ ਰਹੇ, ਅਸੀਂ ਉਹਦੀ ਨਿੰਦਾ ਕਰਦੇ ਹਾਂ। ਉਹਦੇ ਤਹਿਤ ਅੱਜ ਅਸੀਂ ਪੂਰੇ ਦੇਸ਼ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਿਹੜਾ ਪੁਤਲਾ ਮੋਦੀ ਦਾ ਫੂਕਿਆ ਗਿਆ, ਬੀਜੇਪੀ ਲੀਡਰਾਂ ਦਾ ਪੁਤਲਾ ਫੂਕਿਆ ਗਿਆ ਕਿ ਮੋਦੀ ਨੂੰ ਆਪਦੇ ਲੀਡਰਾਂ ਤੇ ਕੰਟਰੋਲ ਕਰਨਾ ਚਾਹੀਦਾ, ਜਿਸ ਜਿੱਦਾਂ ਦੀ ਸ਼ਬਦਾਵਲੀ ਉਹਨਾਂ ਨੂੰ ਨਹੀਂ ਵਰਤਣੀ।
ਕੱਲ ਵੀ ਧਰਨੇ ਲਾਏ ਗਏ ਸੀ, ਅੱਜ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ। ਕੀ ਇਹ ਧਰਨੇ ਪ੍ਰਦਰਸ਼ਨ ਨਾਲ ਲੱਗਦਾ ਕੋਈ ਫਰਕ ਪਏਗਾ?
ਬਿਲਕੁਲ ਜੀ, ਸਾਡੀ ਜ਼ਿੰਮੇਵਾਰੀ ਬਣਦੀ ਹੈ, ਜੇ ਕੋਈ ਪ੍ਰਸ਼ਾਸਨ ਗਲਤ ਕੰਮ ਕਰ ਰਿਹਾ, ਉਹ ਮੰਨਦਾ, ਜੇ ਕੋਈ ਪ੍ਰਸ਼ਾਸਨ ਜੋ ਕੁਤਾਹੀ ਵਰਤਦਾ ਹੈ ਜਾਂ ਕੋਈ ਜਿਹੜੇ ਰੂਲਿੰਗ ਪਾਰਟੀ ਗਲਤ ਕੰਮ ਕਰਦੀ ਹੈ, ਸਾਡਾ ਓਪੋਜੀਸ਼ਨ ਵਾਲਿਆਂ ਦਾ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਲੋਕਾਂ ਤੱਕ ਲੈ ਕੇ ਜਾਣਾ, ਔਰ ਜੇ ਨਹੀਂ ਕਰਨਗੇ ਤਾਂ ਅਸੀਂ ਇਸ ਪ੍ਰਦਰਸ਼ਨ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ।
ਇਸ ਪ੍ਰਦਰਸ਼ਨ ਨਾਲ ਲੱਗਦਾ ਵੀ ਲੋਕਾਂ ਤੱਕ ਆਵਾਜ਼ ਪਹੁੰਚੇਗੀ ਤੇ ਲੋਕ ਜਾਗਰੂਕ ਹੋਣਗੇ?
ਬਿਲਕੁਲ ਜੀ, ਆਵਾਜ਼ ਰਾਹੁਲ ਗਾਂਧੀ ਜੀ ਜਦੋਂ ਦੀ ਉਹਨਾਂ ਨੇ ਭਾਰਤ ਜੋੜੋ ਯਾਤਰਾ ਸ਼ੁਰੂ ਕੀਤੀ ਹੈ, ਘਰ ਘਰ ਦੇ ਵਿੱਚ ਤੱਕ ਆਵਾਜ਼ ਪਹੁੰਚੀ ਹੈ ਵੀ ਭਾਰਤ ਜੋੜੋ ਯਾਤਰਾ ਹੋਈ। ਅੱਜ ਹਰੇਕ ਵਰਗ, ਹਰੇਕ ਦੇਸ਼ ਔਰ ਹਰੇਕ ਪੂਰੀ ਦੁਨੀਆ ਦੇ ਲੋਕ ਰਾਹੁਲ ਗਾਂਧੀ ਜੀ ਨੂੰ ਸੁਣ ਰਹੇ ਆ। ਤੁਸੀਂ ਸਾਰੇ ਅੱਜ ਵੇਖ ਹੀ ਰਹੇ ਹੋ ਔਰ ਮੋਦੀ ਨੂੰ ਤਾਂ ਕੋਈ ਸੁਣ ਹੀ ਨਹੀਂ ਰਿਹਾ। ਤੋ ਇਹ ਗੱਲ ਹਰੇਕ ਤੱਕ ਪਹੁੰਚਦੀ ਹੈ ਔਰ ਲੀਡਰ ਨੇ ਸਾਡੇ ਰਾਹੁਲ ਗਾਂਧੀ ਜੀ, ਉਹਨਾਂ ਬਾਰੇ ਜੇ ਕੋਈ ਉਲਟ ਗਲਤ ਸ਼ਬਦਾਵਲੀ ਵਰਤਣਗੇ ਤਾਂ ਅਸੀਂ ਪ੍ਰਦਰਸ਼ਨ ਜਿਹੜਾ ਉਹ ਕਰਾਂਗੇ।
ਰਵਨੀਤ ਬਿੱਟੂ ਦੇ ਘਰ ਦੇ ਬਾਹਰ ਯੂਥ ਕਾਂਗਰਸ ਨੇ ਪ੍ਰਦਰਸ਼ਨ ਕੀਤਾ। ਰਵਨੀਤ ਬਿੱਟੂ ਨੇ ਬਿਆਨ ਦਿੱਤਾ ਹੈ ਵੀ ਇਹ ਕੋਈ ਅੱਤਵਾਦੀ ਸੀ, ਉਹ ਸ਼ਰਾਰਤੀ ਤੱਤਵ ਆਏ ਸੀ, ਇਹਨਾਂ ਕੋਲੋਂ ਮੈਂ ਡਰਨ ਵਾਲਾ ਨਹੀਂ।
ਦੇਖੋ ਜੀ, ਰਵਨੀਤ ਬਿੱਟੂ ਤਾਂ ਆਪਦਾ ਸੀਟ ਕੁਰਸੀਆਂ ਲੈਣ ਵਾਸਤੇ ਬੀਜੇਪੀ ਉਹ ਜੁਆਇਨ ਕੀਤੀ। ਮੈਂ ਸਮਝਦਾ ਕਿ ਉਹਨੇ ਆਪਦੇ ਜਿਹੜੇ ਉਹਦੇ ਦਾਦਾ ਜੀ ਨੇ ਸ਼ਹਾਦਤ ਦਿੱਤੀ ਸੀ, ਕਾਂਗਰਸ ਪਾਰਟੀ ਦੇ ਬੜੇ ਵੱਡੇ ਲੀਡਰ ਸੀ, ਉਹਨੂੰ ਵੀ ਮੈਂ ਸਮਝਦਾ ਇੱਕ ਉਹ ਲੀਕ ਲਾ ਗਿਆ ਔਰ ਜਿਹੜਾ ਬੀਜੇਪੀ ਜਾ ਕੇ ਜੁਆਇਨ ਕਰਕੇ ਤੇ ਆਪਦਾ ਅੱਜ ਸਿਰਫ ਕੁਰਸੀਆਂ ਪਿੱਛੇ ਕਰ ਰਹੇ, ਜਿਨ੍ਹਾਂ ਦਾ ਸਾਰਾ ਪਰਿਵਾਰ ਹੀ ਕਾਂਗਰਸ ਦੇ ਵਿੱਚ ਹੈ, ਜਿਨ੍ਹਾਂ ਦੇ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ ਕਾਂਗਰਸ ਦੇ ਲਈ, ਉਹ ਅੱਜ ਇੱਕ ਸਿਰਫ ਕੁਰਸੀਆਂ ਪਿੱਛੇ ਬੀਜੇਪੀ ਜੁਆਇਨ ਕਰਕੇ। ਤੇ ਮੈਂ ਤਾਂ ਉਹਨੂੰ ਲੀਡਰ ਮੰਨਦਾ ਹੀ ਨਹੀਂ, ਉਹ ਤਾਂ ਸਿਰਫ ਕੁਰਸੀ ਵਾਸਤੇ ਗਿਆ ਹੈ। ਔਰ ਇਹ ਪਰ ਸਾਡੀ ਕਾਂਗਰਸ ਜੇ ਇਦਾਂ ਦੇ ਲੀਡਰ ਰਾਹੁਲ ਗਾਂਧੀ ਜੀ ਦੇ ਉਲਟ ਬੋਲਣਗੇ ਤਾਂ ਅਸੀਂ ਹੋਰ ਜਿਹੜਾ ਪ੍ਰਦਰਸ਼ਨ ਤੇ
ਆਉਣ ਵਾਲੇ ਪੰਚਾਇਤੀ ਚੋਣਾਂ ਕੀ ਲੱਗਦਾ ਹੈ, ਕਾਂਗਰਸ ਦਾ ਪ੍ਰਦਰਸ਼ਨ ਕਿਵੇਂ ਰਹੇਗਾ ਜੀ?
ਤੁਸੀਂ ਆਪ ਪਾਰਲੀਮੈਂਟ 'ਚ ਵੇਖਿਆ ਹੀ ਹੈ, ਸੱਤ ਸੀਟਾਂ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਜਿੱਤੀ ਹੈ ਔਰ ਪੰਚਾਇਤੀ ਚੋਣਾਂ ਦੇ ਵਿੱਚ ਵੀ ਵੇਖਿਓ, ਜਿਹੜੇ ਸਰਪੰਚ ਨੇ ਕਾਂਗਰਸ ਦੇ ਬਣਨਗੇ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਕਾਂਗਰਸ ਜਿੱਤੂਗੀ। ਝਾੜੂ ਵਾਲਿਆਂ ਨੂੰ ਤਾਂ ਕੈਂਡੀਡੇਟ ਹੀ ਨਹੀਂ ਮਿਲਦੇ ਔਰ ਕਾਂਗਰਸ ਕੋਲੇ ਤਾਂ ਇੱਕ ਸੀਟ ਤੇ ਪੰਜ ਪੰਜ ਸਾਡੇ ਕੈਂਡੀਡੇਟ ਹੈਗੇ। ਉਹ ਸਾਰੇ ਸਵੀਪ, ਕਲੀਨ ਸਵੀਪ ਹੋਣਾ, ਤੁਸੀਂ ਵੇਖੋ ਜੀ ਪੰਚਾਇਤਾਂ ਇਲੈਕਸ਼ਨਾਂ 'ਚ ਵੀ ਕਾਂਗਰਸ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।